ਫਾਜ਼ਿਲਕਾ ਦੇ ਵਿੱਚ ਨਗਰ ਕੌਂਸਲ ਵੱਲੋਂ ਚੌਂਕ ਘੰਟਾ ਘਰ ਤੋਂ ਲੈ ਕੇ ਇੰਦਰ ਹਲਵਾਈ ਚੌਂਕ ਅਤੇ ਇੰਦਰ ਹਲਵਾਈ ਚੌਂਕ ਤੋਂ ਲੈ ਕੇ ਮਹਾਵੀਰ ਚੌਂਕ ਤੱਕ ਸੜਕ ਦਾ ਨਿਰਮਾਣ ਕੀਤਾ ਗਿਆ ਹੈ, ਜਿਸ ਨੂੰ ਲੈ ਕੇ ਰਾਜਨੀਤੀ ਸ਼ੁਰੂ ਹੋ ਗਈ ਹੈ। ਨਗਰ ਕੌਂਸਲ ਦੇ ਪ੍ਰਧਾਨ ਐਡਵੋਕੇਟ ਸੁਰਿੰਦਰ ਸਚਦੇਵਾ ਵੱਲੋਂ ਲੋਕਾਂ ਦੀ ਸ਼ਿਕਾਇਤ ਮਿਲਣ ਤੋਂ ਬਾਅਦ ਇਸ ਸੜਕ ਤੇ ਨੋਟਿਸ ਜਾਰੀ ਕੀਤਾ ਗਿਆ ਹੈ। ਉਧਰ ਸ਼ਿਕਾਇਤਕਰਤਾ ਵੱਲੋਂ ਵੀ ਹੁਣ ਸੜਕ ਨਿਰਮਾਣ ਤੇ ਸੰਤੁਸ਼ਟੀ ਜ਼ਾਹਿਰ ਕਰ ਦਿੱਤੀ ਗਈ ਹੈ। ਇਸ ਸੜਕ ਦੇ ਬਣਨ ਤੋਂ ਬਾਅਦ ਆਮ ਲੋਕ ਤਾਂ ਖੁਸ਼ ਨਜ਼ਰ ਆ ਰਹੇ ਹਨ, ਲੇਕਿਨ ਕੁਝ ਖਾਸ ਲੋਕ ਨਾਰਾਜ਼ ਵੀ ਦਿਖਾਈ ਦੇ ਰਹੇ ਹਨ। ਇਸ ਸੜਕ ਨੂੰ ਲੈ ਕੇ ਵਿਧਾਇਕ ਨਰਿੰਦਰਪਾਲ ਸਿੰਘ ਸਵਨਾ ਨੂੰ ਵੀ ਬਦਨਾਮ ਕਰਨ ਦੀ ਸਾਜ਼ਿਸ਼ ਜਿਹੜੀ ਹੈ ਉਹ ਰਚੀ ਗਈ ਹੈ। ਆਖਿਰ ਇਸ ਸਟੋਰੀ ਨੂੰ ਲਿਖਣ ਵਾਲਾ ਕੌਣ ਹੈ, ਇਸ ਦੀ ਹਲੇ ਤਲਾਸ਼ ਜਾਰੀ ਹੈ। ਫਿਲਹਾਲ ਤੁਹਾਨੂੰ ਹਲੇ ਲੋਕਾਂ ਦੇ ਬਿਆਨ ਸੁਣਾਉਂਦੇ ਹਾਂ, ਇਹ ਸੜਕ ਬਣਨ ਤੋਂ ਬਾਅਦ ਲੋਕਾਂ ਦਾ ਕੀ ਕਹਿਣਾ ਹੈ। ਹਾਂਜੀ ਵੀਰੇ, ਕੀ ਨਾਂ ਤੁਹਾਡਾ ਜੀ?
ਮਨੂ ਸ਼ਰਮਾ ਮੇਰਾ ਨਾਮ ਹੈ ਵੀਰ ਜੀ।
ਮਨੂ, ਆ ਹੁਣ ਇੱਕ ਘੰਟਾ ਘਰ ਤੋਂ ਲੈ ਕੇ ਮਹਾਵੀਰ ਚੌਂਕ ਤੱਕ ਇੱਕ ਸੜਕ ਬਣੀ ਹੈ, ਉਹਨੂੰ ਲੈ ਕੇ ਕਈ ਕਿਹਾ ਜਾ ਰਿਹਾ ਵੀ ਘਟੀਆ ਮਟੀਰੀਅਲ ਹੈ, ਇਹਨੂੰ ਲੈ ਕੇ ਕੀ ਕਹੋਗੇ ਜੀ?
ਭਾਜੀ, ਘਟੀਆ ਮਟੀਰੀਅਲ ਹੈ। ਪਹਿਲੇ ਤਾਂ ਤੁਸੀਂ ਇਹ ਦੇਖੋ ਨਾ ਜੀ ਕਿ ਫਾਜ਼ਿਲਕਾ ਵਾਲਿਆਂ ਵਾਸਤੇ ਵੀ ਜਦੋਂ ਵੀ ਕੋਈ ਰਾਹਗੀਰ ਨੇ ਲੰਘਣਾ ਟੱਪਣਾ ਹੈ, ਰਾਹਗੀਰ ਤੇ ਛੱਡੋ, ਮੈਂ ਆਪ ਲੰਘਣਾ ਹੁੰਦਾ ਸੀਗਾ ਬੱਚਿਆਂ ਨੂੰ ਲੈ ਕੇ, ਤੇ ਟੋਏ ਸੀਗੇ ਜਾਂ ਖੱਡੇ ਸੀਗੇ, ਬੱਚਿਆਂ ਨੂੰ ਲੈ ਕੇ ਉੱਥੋਂ ਗੁਜ਼ਰਨਾ ਮੁਸ਼ਕਿਲ ਸੀਗਾ, ਬਹੁਤ ਜ਼ਿਆਦਾ ਮੁਸ਼ਕਿਲ ਸੀਗਾ। ਤੇ ਆ ਦੋ ਤਿੰਨ ਪਹਿਲਾਂ ਮੈਂ ਦੇਖੀ, ਮੈਂ ਕਿਸੇ ਦੀ ਵੀਡੀਓ ਵਾਇਰਲ ਹੁੰਦੀ ਵੀ ਸੜਕਾਂ ਦਾ ਮਟੀਰੀਅਲ ਹੈ ਜਾਂ ਸੜਕਾਂ ਦਾ ਮਟੀਰੀਅਲ ਵਹਿ ਜਾਏ, ਮਤਲਬ ਕੋਈ ਸਮਝ ਵਾਲੀ ਗੱਲ ਨਹੀਂ ਸੀਗੀ। ਇੱਕ ਤਾਂ ਕੰਮ ਇੰਨਾ ਵਧੀਆ ਹੋ ਰਿਹਾ ਹੈ ਤੇ ਤੁਹਾਨੂੰ ਉਹ ਵੀ ਨਹੀਂ ਬਰਦਾਸ਼ਤ ਹੋ ਰਿਹਾਗਾ। ਇੱਕ ਕੰਮ ਹੋ ਰਿਹਾ, ਇੱਕ ਤੁਸੀਂ ਉਹਨੂੰ ਕਹਿ ਰਹੇ ਹੋ ਵੀ ਉਹ ਉਹਦੇ 'ਚ ਮਟੀਰੀਅਲ ਵਹਿ ਜਾ ਸੀਗਾ ਤੇ ਮਟੀਰੀਅਲ ਵਹਿ ਜਾ ਸੀਗਾ। ਇੱਕ ਐਮਐਲਏ ਸਾਹਿਬ ਤੁਹਾਨੂੰ ਕੰਮ ਕਰਕੇ ਦੇ ਰਹੇ ਨੇ ਬੈਠੇ ਬਿਠਾਇਆ। ਹੁਣ ਤੁਸੀਂ ਉਸ ਰਸਤੇ ਤੋਂ ਜਾ ਕੇ ਦੇਖੋ, ਬਹੁਤ ਵਧੀਆ ਰਸਤਾ ਹੈ, ਕਿਸੇ ਤਰੀਕੇ ਦੀ ਕੋਈ ਪਰੇਸ਼ਾਨੀ ਨਹੀਂ ਹੈ, ਸਾਰੇ ਫਾਜ਼ਿਲਕਾ ਵਾਲਿਆਂ ਵਾਸਤੇ ਬਹੁਤ ਵਧੀਆ ਹੈ। ਅਸੀਂ ਐਮਐਲਏ ਸਵਨਾ ਸਾਹਿਬ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਹਾਂ ਵੀ ਜੋ ਉਹਨਾਂ ਨੇ ਸਾਨੂੰ ਇਹ ਸੜਕ ਬਣਵਾ ਕੇ ਦਿੱਤੀ, ਤੇ ਅੱਗੇ ਵੀ ਇਹੀ ਉਮੀਦ ਰੱਖਦੇ ਹਾਂ ਕਿ ਫਾਜ਼ਿਲਕਾ ਵਾਸਤੇ ਉਹ ਬਹੁਤ ਵਧੀਆ ਕੰਮ ਕਰਨਗੇ।
ਕੀ ਨਾਮ ਹੋਈ ਤੁਹਾਡਾ ਜੀ?
ਜੈ ਸਿਆ ਰਾਮ ਜੀ, ਬਿਮਲ ਕੁਮਾਰ।
ਕੀ ਕਹਿਣਾ ਚਾਹੋਗੇ ਸੜਕ ਨੂੰ ਲੈ ਕੇ?
ਸੜਕ ਬਹੁਤ ਵਧੀਆ ਬਣੀ ਹੈ ਜੀ।
ਕਿੰਨੀ ਕੁ ਦੇਰ ਦੀ ਪਰੇਸ਼ਾਨੀ ਚੱਲੀ ਆ ਰਹੀ?
ਇਹ ਪਰੇਸ਼ਾਨੀ ਤਾਂ ਮੇਰੇ ਖਿਆਲ 15-20 ਸਾਲਾਂ ਤੋਂ ਚੱਲੀ ਆਂਦੀ ਸੀ, ਜਿਹੜੀ ਹੁਣ ਜਾ ਕੇ ਠੀਕ ਹੋਈ ਹੈ। ਹਾਂ, ਬਾਜ਼ਾਰ ਵਾਲੇ ਬੜੇ ਖੁਸ਼ ਨੇ।
ਠੀਕ ਹੈ।
ਵਧੀਆ ਹੋ ਗਿਆ ਜੀ, ਬਹੁਤ ਵਧੀਆ ਹੋ ਗਿਆ।
ਇਹ ਕਹਿੰਦੇ ਘਟੀਆ ਮਟੀਰੀਅਲ ਪਾਇਆ ਸੜਕ ਦੇ ਵਿੱਚ।
ਨਹੀਂ ਨਹੀਂ, ਠੀਕ ਹੈ, ਜੋ ਉਹਨਾਂ ਦਾ ਸੈਟਲ ਹੋਈ ਹੈ, ਸਹੀ ਪਿਆ ਹੈ ਮਟੀਰੀਅਲ।
ਸਹੀ ਮਟੀਰੀਅਲ ਹੈ।
ਹਾਂ, ਸਹੀ ਮਟੀਰੀਅਲ।
ਕਹਿੰਦੇ ਸੜਕਾਂ ਪਟੀਣੀਆਂ ਸ਼ੁਰੂ ਹੋ ਗਈਆਂ ਜੀ ਇਸ ਤਰ੍ਹਾਂ?
ਦੇਖੋ ਜੀ, ਗਰਮ ਹੈ, ਹੁਣ ਆਪਾਂ ਗਰਮ ਆ ਦੇ ਉੱਤੇ ਕੋਈ ਚੀਜ਼ ਚਲਾਵਾਂਗੇ ਤਾਂ ਉਹ ਹੋਣੀ ਹੈ। ਬਾਕੀ ਠੀਕ ਹੈ, ਐਸੀ ਗੱਲ ਨਹੀਂ ਹੈਗੀ।
ਵਧੀਆ ਮਤਲਬ।
ਵਧੀਆ, ਵਧੀਆ।
ਐਮਐਲਏ ਸਾਹਿਬ ਨੇ ਵਧੀਆ ਕੰਮ ਕੀਤਾ।
ਹਾਂ, ਬਹੁਤ ਵਧੀਆ ਕੀਤਾ ਜੀ, ਬਹੁਤ ਵਧੀਆ ਕੀਤਾ।
ਠੀਕ ਹੈ, ਧੰਨਵਾਦ।
ਜੀ, ਮੋਂਗਾ ਜੀ ਨੇ ਇਸ ਮੁੱਦੇ ਦਾ ਮੋਂਗਾ ਜੀ ਦਾ ਇੱਥੇ ਦੁਕਾਨ ਹੈਗੀ ਆ।
ਮੋਂਗਾ, ਸੌਰੀ, ਮੋਂਗਾ ਜੀ। ਸਚਦੇਵਾ ਜੀ ਕਹਿ ਬੈਠਾ।
ਮੋਂਗਾ ਜੀ ਦਾ ਇੱਥੇ, ਤਾਂ ਕਰਕੇ ਅਸੀਂ ਹੁਣ ਸੈਟੀਸਫਾਈ ਆ, ਕਿਉਂਕਿ ਜਦੋਂ ਇਹਨਾਂ ਨੂੰ ਕਿਹਾ, ਸਾਡੇ ਟਰੱਕ ਯੂਨੀਅਨ ਦੇ ਪ੍ਰਧਾਨ ਜਿਹੜੇ ਪ੍ਰਿੰਸ ਖੇੜਾ ਜੀ ਨੇ, ਉਹਨਾਂ ਨੂੰ ਜਦੋਂ ਪਤਾ ਲੱਗਿਆ ਕਿ ਇਹ ਸੜਕ ਦਾ ਰੋਲਾ ਪੈ ਚੁੱਕਿਆ ਹੈ ਤੇ ਉਹਨਾਂ ਨੂੰ ਸੋਸ਼ਲ ਮੀਡੀਆ ਦੇ ਥਰੂ ਪਤਾ ਲੱਗਿਆ ਤਾਂ ਉਹਨਾਂ ਨੇ ਸਾਨੂੰ ਕਾਲ ਕਰਕੇ ਬੁਲਾਇਆ ਕਿ ਆਪਾਂ ਹੁਣੇ ਕਾਰਵਾਈ ਕਰਵਾਉਣੇ ਆ ਵੀ ਤੁਸੀਂ ਆਓ, ਮੌਕੇ ਤੇ ਆਓ।
ਜੀ।
ਆਪਾਂ ਮੌਕੇ ਤੇ ਪ੍ਰਧਾਨ ਨੂੰ ਸੱਦਦੇ ਆ, ਮੌਕੇ ਤੇ ਹੀ ਆਪਾਂ ਜਿਹੜਾ ਇੱਥੇ ਦਾ ਕੰਟਰੈਕਟਰ ਹੈਗਾ ਉਹਨੂੰ ਬੁਲਾਉਣੇ ਆ। ਬੁਲਾ ਕੇ ਆਪਾਂ ਸੜਕ ਦੀ ਮੈਜ਼ਰਮੈਂਟ ਕਰਦੇ ਹੈਗੇ ਆ ਵੀ ਇਹ ਸੜਕ ਸਹੀ ਬਣ ਰਹੀ ਹੈ ਕਿ ਨਹੀਂ ਬਣ ਰਹੀ।
ਜੀ।
ਪਰ ਜਦੋਂ ਇੱਥੇ ਆ ਕੇ ਅਸੀਂ ਵੇਖਿਆ ਤਾਂ ਉਹਦੇ ਵਿੱਚ ਸੜਕ ਦੀ ਜਦੋਂ ਮੈਜ਼ਰਮੈਂਟ ਵੇਖੀ ਤਾਂ ਉਹਦੇ ਵਿੱਚ ਸਹੀ ਪਾਇਆ ਗਿਆ ਕਿ ਇਹ ਸੜਕ ਦਾ ਜਿਹੜੀ ਇੱਥੇ ਥਿਕਨੈਸ ਹੈਗੀ ਸੀਗੀ, ਉਹ ਬਿਲਕੁਲ ਸਹੀ ਸੀਗੀ ਥਿਕਨੈਸ। ਪਰ ਜਿਹੜੀਆਂ ਵਿੱਚ ਕਮੀਆਂ ਪੇਸ਼ੀਆਂ ਕੁਝ ਹੁੰਦੀਆਂ ਨੇ, ਕਿਉਂਕਿ ਉਹ ਕਹਿੰਦੇ ਵੀ ਜਦੋਂ ਕੰਮ ਕਰੀਦਾ ਉਸ ਟਾਈਮ ਕੋਈ ਨਾ ਕੁਝ ਕਮੀਆਂ ਪੇਸ਼ੀਆਂ ਰਹਿ ਜਾਂਦੀਆਂ ਨੇ। ਜਦੋਂ ਅਸੀਂ ਫਾਈਨਲ ਕੋਟ ਕਰੀਦਾ ਹੈਗਾ, ਫਾਈਨਲ ਕੋਟ ਦੇ ਵਿੱਚ ਉਦੋਂ ਕਮੀਆਂ ਪੇਸ਼ੀਆਂ ਕੱਢ ਦਈਦੀਆਂ ਨੇ।
ਜੀ।
ਤਾਂ ਉਹ ਜਦੋਂ ਵੇਖਿਆ ਕਿ ਉਹਨਾਂ ਨੇ ਅੱਜ ਕਹਿੰਦੇ ਕਿ ਅਸੀਂ ਫਾਈਨਲ ਕਰ ਦਿੰਦੇ ਆ, ਤੁਸੀਂ ਇੱਥੇ ਰੁਕੋ, ਤੁਹਾਡੇ ਸਾਹਮਣੇ ਅਸੀਂ ਸੜਕ ਬਣਾਉਣੇ ਆ।
ਜੀ।
ਤਾਂ ਉਹਦੇ ਵਿੱਚ ਖੇੜਾ ਜੀ ਵੀ ਇੱਥੇ ਉਦੋਂ ਦੇ ਹੀ ਖੜੇ ਨੇ, 3 ਘੰਟੇ ਤੋਂ ਖੇੜਾ ਜੀ ਨੂੰ ਵੀ ਇੱਥੇ ਬੈਠੇ ਨੇ। ਕੱਲ੍ਹ ਜਿਹੜੀਆਂ ਕਮੀਆਂ ਪੇਸ਼ੀਆਂ ਸੀਗੀਆਂ ਉਹ ਅੱਜ ਕੱਢ ਕੇ ਸੜਕ ਨੂੰ ਬੜੇ ਵਧੀਆ ਤਰੀਕੇ ਨਾਲ ਤਿਆਰ ਕੀਤਾ ਗਿਆ।
ਜੀ।
ਜੇਕਰ ਇੱਥੇ ਮਟੀਰੀਅਲ ਦੀ ਗੱਲ ਕੀਤੀ ਜਾਵੇ ਤਾਂ ਇਸ ਤੇ ਮਟੀਰੀਅਲ ਵੀ ਬੜਾ ਵਧੀਆ ਪਾਇਆ ਗਿਆ ਜਦੋਂ ਅਸੀਂ ਚੈੱਕ ਕਰਵਾਇਆ ਤਾਂ।
ਜੀ।
ਤਾਂ ਮੈਂ ਸਮਝਦਾ ਕਿ ਇਸ ਟਾਈਮ ਅਸੀਂ ਸੈਟੀਸਫਾਈ ਹਾਂ, ਕਿਉਂਕਿ ਕਾਰਨ ਇਹ ਹੀ ਰਹਿੰਦੇ ਹੈਗੇ ਨੇ ਕਿ ਸ਼ਹਿਰ ਦੇ ਵਿਕਾਸ ਦੇ ਉੱਤੇ ਗੱਲ ਜੇਕਰ ਆਪਣੀ ਹੁੰਦੀ ਆ, ਕਿਉਂਕਿ ਆਮ ਆਦਮੀ ਪਾਰਟੀ ਸ਼ੁਰੂ ਤੋਂ ਵਿਕਾਸ ਦੀ ਗੱਲ ਕਰਦੀ ਆਈ ਆ।
ਬਿਲਕੁਲ।
ਉਹ ਕਹਿੰਦੀ ਹੈ ਕਿ ਅਸੀਂ 1 ਰੁਪਈਆ ਰਿਸ਼ਵਤ ਨਾ ਤਾਂ ਕਿਸੇ ਨੂੰ ਦਈਏ ਤੇ ਨਾ ਕਿਸੇ ਤੋਂ ਰਿਸ਼ਵਤ ਲਈਏ।
ਜੀ।
ਤਾਂ ਜੇਕਰ ਇਹਨਾਂ ਗੱਲਾਂ ਦੇ ਉੱਤੇ ਆ ਤਾਂ ਫਿਰ ਜਿਹੜਾ 100% ਪੈਸਾ ਆਇਆ ਸਰਕਾਰ ਦਾ, ਉਹ ਜੇਕਰ ਇਹਨਾਂ ਚੀਜ਼ਾਂ ਦੇ ਉੱਤੇ, ਵਿਕਾਸ ਦੇ ਉੱਤੇ ਲੱਗੇ ਤਾਂ ਮੈਂ ਸਮਝਦਾ ਕਿ ਉਸ ਤੋਂ ਵਧੀਆ ਕੋਈ ਗੱਲ ਨਹੀਂ ਹੋ ਸਕਦੀ। ਅਸੀਂ ਖੇੜਾ ਜੀ ਦੇ ਵੀ ਧੰਨਵਾਦੀ ਹਾਂ ਕਿ ਖੇੜਾ ਜੀ ਨੇ ਮੌਕੇ ਤੇ ਆ ਕੇ ਇਹ ਸੋਲੂਸ਼ਨ ਕਰਵਾਇਆ ਪਹਿਲਾਂ ਵੀ, ਮੈਂ ਇਹ ਨਹੀਂ ਕਹਿੰਦਾ ਅੱਜ, ਮੈਂ ਜਿੰਨੀ ਵਾਰ ਵੀ ਅੱਜ ਤੱਕ ਖੇੜਾ ਜੀ ਨੂੰ ਫੋਨ ਕੀਤਾ ਸ਼ਹਿਰ ਦੇ ਵਿਕਾਸ ਦੇ ਰੂਪ ਦੇ ਵਿੱਚ ਕਿ ਹਾਂ ਵੀ ਆਪਣਾ ਇੱਥੇ ਕੰਮ ਰੁਕਿਆ ਹੋਇਆ ਹੈ ਖੇੜਾ ਜੀ, ਤਾਂ ਇਹਨਾਂ ਨੇ ਕਦੀ ਸਾਨੂੰ ਮਨਾ ਨਹੀਂ ਕੀਤਾ ਅੱਗੋਂ।
ਜੀ। ਜੀ।
ਕਹਿੰਦੇ ਨੇ ਕਿ ਰਾਣੇ, ਕੋਈ ਗੱਲ ਨਹੀਂ, ਵੀ ਜਿਹੜਾ ਤੇਰਾ ਕੰਮ ਹੈ ਉਹ ਪਹਿਲ ਦੇ ਆਧਾਰ ਤੇ ਕੀਤਾ ਜਾਵੇਗਾ, ਬਸ ਇਹ ਆ ਕਿ ਤੂੰ ਧਿਆਨ ਦਵਾਇਆ ਕਰੋ। ਧਿਆਨ ਦਵਾਓਗੇ ਤਾਂ ਸਾਨੂੰ ਪਤਾ ਲੱਗੇਗਾ। ਕਈ ਵਾਰੀ ਹੋ ਸਕਦਾ ਹੈ ਕਿ ਸਾਡਾ ਧਿਆਨ ਨਾ ਜਾਂਦਾ ਹੋਵੇ, ਕਿਉਂਕਿ ਲੋਕਾਂ ਨੇ ਧਿਆਨ ਦਿਵਾਉਣਾ ਹੁੰਦਾ ਹੈ।
ਜੀ।
ਜਦੋਂ ਲੋਕੀ ਧਿਆਨ ਦਿਵਾਉਂਦੇ ਨੇ ਨਾ ਚੀਜ਼ਾਂ ਵੱਲ ਤਾਂ ਫਿਰ ਸਰਕਾਰ ਵੀ ਬਿਲਕੁਲ ਸਹੀ ਕੰਮ ਕਰਦੀ ਆ, ਕਿਉਂਕਿ ਜਿਹੜੇ ਲੋਕ ਨੇ ਨਾ, ਲੋਕ ਸਰਕਾਰ ਦੀਆਂ ਅੱਖਾਂ ਨੇ, ਤੇ ਲੋਕ ਜਦੋਂ ਸਰਕਾਰ ਦੀਆਂ ਅੱਖਾਂ ਬਣ ਜਾਣ ਤਾਂ ਮੈਂ ਸਮਝਦਾ ਕਿ ਹਰ ਰੋਜ਼ ਹੀ ਕੰਮ ਚੰਗੇ ਹੋਣਗੇ, ਹਰ ਪਾਸੇ ਕੰਮ ਚੰਗੇ ਹੋਣਗੇ।
ਬਿਲਕੁਲ। ਜੀ।
ਤਾਂ ਮੈਂ ਸਮਝਦਾ ਕਿ ਇਹ ਸੜਕ ਜਿਹੜੀ ਹੈਗੀ ਆ, ਇਸ ਟਾਈਮ ਇਹਦੇ ਨਾਲ ਅਸੀਂ ਸੈਟੀਸਫਾਈ ਆ ਕਿ ਆਹ ਸੜਕ ਹੁਣ ਬਿਲਕੁਲ ਸਹੀ ਤਰ੍ਹਾਂ ਤਿਆਰ ਹੋ ਚੁੱਕੀ ਆ। ਜੇ ਕੋਈ ਕਮੀਆਂ ਪੇਸ਼ੀਆਂ ਸੀ ਤਾਂ ਉਹ ਖੇੜਾ ਜੀ ਦੀ ਮੌਜੂਦਗੀ ਦੇ ਵਿੱਚ ਜ਼ਰੂਰ ਪਾਰ ਕੀਤੀਆਂ ਗਈਆਂ ਨੇ ਤਾਂ ਜ਼ਰੂਰ।
ਮੈਂ ਤੁਹਾਡੀ ਗੱਲ ਨਾਲ ਟੋਕਣਾ ਚਾਹਾਂਗਾ, ਆਪਾਂ ਇਹਦੇ 'ਚ ਕੁਝ ਨਵਾਂ ਨਹੀਂ ਕਰਾਇਆ। ਉਹਨਾਂ ਨੇ according to specification seal coat pending ਸੀ, ਉਹ ਪਾਇਆ ਉਹਨਾਂ ਨੇ। ਹੋਰ ਤੁਹਾਡੇ ਸਾਹਮਣੇ ਕੋਈ ਉਹਨਾਂ ਨੇ ਕੋਈ ਇਹਦੇ ਨਵਾਂ ਨਹੀਂ ਕੀਤਾ। ਸੜਕ ਪਹਿਲਾਂ ਵੀ ਸਹੀ ਸੀ, ਸਿਰਫ ਤੁਹਾਡੀ ਸੈਟੀਸਫੈਕਸ਼ਨ ਵਾਸਤੇ ਤੁਹਾਨੂੰ ਜੋ ਡਾਊਟ ਸੀਗਾ ਤੁਹਾਡੇ ਉਹਨਾਂ ਨੇ ਕਲੀਅਰ ਕੀਤੇ। ਐਸ ਪਰ ਜੋ ਨੋਰਮਸ ਉਹਨਾਂ ਨੇ ਤੁਹਾਨੂੰ ਉਹਦੀ ਥਿਕਨੈਸ ਪ੍ਰੋਪਰ ਉਹਨਾਂ ਨੇ ਚੈੱਕ ਕਰਵਾਈ ਹੈ ਔਰ ਤੁਹਾਨੂੰ ਫਿਨਿਸ਼ਿੰਗ ਤੁਸੀਂ ਦੇਖ ਰਹੇ ਹੋ। ਔਰ ਆਪਾਂ ਇਹ ਜ਼ਰੂਰ ਮਤਲਬ ਪਬਲਿਕ ਨੂੰ ਇੱਕ ਅਵੇਅਰ ਕਰੀਏ ਵੀ ਜਦੋਂ ਕੋਈ ਡਿਵੈਲਪਮੈਂਟ ਦਾ ਕੰਮ ਚੱਲਦਾ ਹੋਵੇ, ਪਲੀਜ਼ ਕੋਆਪਰੇਟ ਜ਼ਰੂਰ ਕਰੋ।
ਮੈਂ ਤੁਹਾਨੂੰ ਦੱਸਣਾ ਚਾਹਾਂਗਾ, ਜਿਸ ਤਰ੍ਹਾਂ ਖੇੜਾ ਜੀ ਨੇ ਦੱਸਿਆ, ਬਿਨਾਂ ਤੱਥਾਂ ਦੇ ਆਧਾਰ ਤੋਂ ਗੱਲ ਕੀਤੀ ਗਈ।
ਜੀ।
ਉਹਦੇ ਵਿੱਚ ਕੀ ਸੀਗਾ, ਅਸੀਂ ਕਮੇਟੀ ਦੇ ਵਿੱਚ ਜਾ ਕੇ ਉਹਨਾਂ ਕੋਲ ਐਸਟੀਮੇਟ ਮੰਗਿਆ ਗਿਆ ਕਿ ਇਹਦੇ ਵਿੱਚ ਜੋ ਥਿਕਨੈਸ ਹੈ ਉਹ ਕਿੰਨੀ ਹੋਣੀ ਚਾਹੀਦੀ ਹੈ ਔਰ ਰੇਸ਼ੋ ਇਹਦੀ ਕੀ ਹੋਣੀ ਚਾਹੀਦੀ ਹੈ।
ਜੀ। ਜੀ।
ਤਾਂ ਕਮੇਟੀ ਦੇ ਅਧਿਕਾਰੀਆਂ ਦਾ ਉਸ ਟਾਈਮ ਕੀ ਕਹਿਣਾ ਸੀਗਾ ਕਿ ਇਹਦੀ ਜੋ ਨੌਲੇਜ ਹੈ ਸਾਡੇ ਕੋਲ, ਸਾਨੂੰ ਨਹੀਂ ਪਤਾ।
ਸਾਨੂੰ ਨਹੀਂ ਹੈ ਜੀ।
ਠੀਕ ਹੈ ਜੀ। ਔਰ ਅਸੀਂ ਉਹਦੀ ਜੋ ਕੰਟਰੈਕਟਰ ਦੀ ਜੋ ਰਿਟਨ ਕਾਪੀ ਮੰਗੀ ਗਈ ਕਿ ਕੀ ਕੰਟਰੈਕਟ ਪਾਸ ਹੋਇਆ, ਤਾਂ ਉਹਦੀ ਕਾਪੀ ਸਾਨੂੰ ਪ੍ਰੋਵਾਈਡ ਨਹੀਂ ਕਰਵਾਈ ਗਈ।
ਜੀ।
ਤਾਂ ਦੇਖੋ, ਜਿਸ ਤਰ੍ਹਾਂ ਸਾਡੇ ਕੋਲ ਹੁਣ ਠੇਕੇਦਾਰ ਸਾਹਿਬ ਆਏ ਜਾਂ ਖੇੜਾ ਜੀ ਸਾਨੂੰ ਮਿਲੇ, ਆ ਕੇ ਇਹਨਾਂ ਨੇ ਕਾਪੀ ਦਿਖਾਈ ਜਿਹਦੇ ਵਿੱਚ 20 mm ਥਿਕਨੈਸ ਇਹਦੇ ਵਿੱਚ ਸੀਗੀ ਰੋਡ ਦੀ।
ਜੀ।
ਸਵਾ ਸਾਲ ਬਾਅਦ ਸੜਕ ਬਣੀ ਹੈ, ਬਹੁਤ ਵਧੀਆ ਲੱਗ ਰਿਹਾ। ਅਸੀਂ ਖੇੜਾ ਸਾਹਿਬ ਦੇ ਵੀ ਬਹੁਤ ਬਹੁਤ ਧੰਨਵਾਦੀ ਹਾਂ, ਜਿਨ੍ਹਾਂ ਨੇ ਜਦੋਂ ਕੰਪਲੀਟ ਅਸੀਂ ਕਮੇਟੀ ਦੇ ਵਿੱਚ ਲੈ ਕੇ ਪਹੁੰਚੇ ਤਾਂ ਇਹਨਾਂ ਨੇ ਵੀ ਤੁਰੰਤ ਗੱਲ ਸੁਣੀ।
ਜੀ।
ਐਮਐਲਏ ਸਾਹਿਬ ਦਾ ਵੀ ਜੋ ਫੋਨ ਆਏ, ਈਓ ਸਾਹਿਬ ਵੀ ਇੱਥੇ ਮੌਕੇ ਤੇ ਆਏ, ਉਹਨਾਂ ਨੇ ਸਾਨੂੰ ਜੋ ਸੜਕ ਦਾ ਨਿਰੀਖਣ ਕਰਾਇਆ।
ਜੀ।
ਪਰ ਦੇਖੋ, ਜੋ ਠੇਕੇਦਾਰ ਨੇ ਤਾਂ ਉਹੀ ਕੰਮ ਕਰਨਾ ਹੈ ਜੋ ਕਮੇਟੀ ਦੇ ਵਿੱਚ ਪਾਸ ਹੋਏਗਾ।
ਜੀ।
ਜੋ ਕਮੇਟੀ ਉਹਨਾਂ ਨੂੰ ਪੈਸਾ ਦੇਗੀ, ਠੇਕੇਦਾਰ ਨੇ ਤਾਂ ਉਹੀ ਕੰਮ ਕਰਨਾ ਹੈ।
ਐਜ਼ ਪਰ ਮੋਂਗਾ ਜੀ, ਐਜ਼ ਪਰ ਨੋਰਮਸ ਕੰਮ ਸਹੀ ਹੋਇਆ?
ਕੰਮ ਬਹੁਤ ਵਧੀਆ ਹੋਇਆ ਜੀ।
ਜੀ, ਹੁਣ ਸੈਟੀਸਫਾਈ ਹੋ ਤੁਸੀਂ?
ਬਿਲਕੁਲ ਜੀ, ਬਿਲਕੁਲ।
ਤਾਂ
ਬਹੁਤ ਅੱਛਾ ਲੱਗ ਰਿਹਾ ਜੀ, ਸੜਕ ਬਣੀ ਹੈ ਨਵੀਂ। ਇਹ ਤਾਂ ਕਾਫੀ ਟਾਈਮ ਤੋਂ ਖਰਾਬ ਪਈ ਸੀ, ਆਉਣ ਜਾਣ ਵਾਲੇ ਸਭ ਦੁਖੀ ਹੁੰਦੇ ਸੀ, ਪਰ ਇਹ ਸੜਕ ਬਣਵਾ ਕੇ ਹੁਣ ਬਹੁਤ ਵਧੀਆ ਕੀਤਾ।
ਜੀ।
ਖੇੜਾ ਜੀ ਦਾ ਬਹੁਤ ਬਹੁਤ ਧੰਨਵਾਦ ਕਰਦੇ ਆ ਜਿਨ੍ਹਾਂ ਨੇ ਇਸ ਕੰਮ ਦਾ।